ਚੱਲਦੀ ਬੱਸ 'ਚ ਚੋਰਨੀਆਂ ਨੇ ਬਜ਼ੁਰਗ ਬਾਪੂ ਦਾ ਕੱਢ ਲਿਆ ਲੱਖ ਰੁਪਇਆ।
ਆਹੀ ਆ, ਆਹ ਲਾਲ ਸੂਟ ਵਾਲੀ। ਹਾਂ ਦੇ, ਹਾਂ ਦੇ, ਆਹ ਹਾਂ ਝੋਲਾ ਚੈੱਕ ਕਰ ਲੈ ਭਾਜੀ, ਇਹਦੇ ਕੋਲ ਹੀ ਆ। ਆਹ ਸਿੱਟ ਤੇ, ਆਹ ਸਿੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਫਿਰ ਚੁੱਪ ਚਪੀਤੇ ਬੱਸ 'ਚ ਉਤਰ ਕੇ ਹੋਣ ਲੱਗੀਆਂ ਸੀ ਫਰਾਰ।
ਮੈਂ ਦੇਖੇ ਇਹਦੇ ਹੱਥ 'ਚ ਪੈਸੇ, ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ। ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ ਮੈਨੂੰ ਸ਼ੱਕ ਪਈ, ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟਾ, ਇਹ 'ਚੋਂ ਪੈਸੇ ਕੱਢੇ।
ਫਿਰ ਡਰਾਈਵਰ ਨੇ ਜਨਾਨੀਆਂ ਪਿੱਛੇ ਲਗਾ ਲਈ ਬੱਸ।
ਤੇਰੇ ਹੱਥ 'ਚ ਪੈਸੇ ਸੀਗੇ ਨਾ?
ਨਹੀਂ, ਮੇਰੇ ਮੈਂ ਨਹੀਂ।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ।
ਦੇਖੋ ਫਿਰ ਮੌਕੇ ਤੋਂ ਕਿਵੇਂ ਕਢਵਾਏ ਪੈਸੇ।
ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ, ਆਹ ਦੇ, ਓਹੋ, ਆਹ ਦੇ।
ਔਰਤ ਨੇ ਟੱਪੀਆਂ ਬੇਸ਼ਰਮੀ ਦੀਆਂ ਹੱਦਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਔਰਤ ਬੱਸ ਦੇ ਵਿੱਚ ਸਫ਼ਰ ਕਰ ਰਹੀ ਹੁੰਦੀ ਹੈ, ਉਸ ਦੇ ਨਾਲ ਬਜ਼ੁਰਗ ਬੈਠਾ ਹੁੰਦਾ ਹੈ। ਉਸ ਬਜ਼ੁਰਗ ਨੂੰ ਹੀ ਇਸ ਔਰਤ ਦੇ ਵੱਲੋਂ ਚੋਰੀ ਦਾ ਸ਼ਿਕਾਰ ਬਣਾਇਆ ਗਿਆ। ਪਤਾ ਨਹੀਂ ਕਿਵੇਂ ਇਸ ਔਰਤ ਦੇ ਵੱਲੋਂ ਉਸ ਬਜ਼ੁਰਗ ਦੇ ਲਿਫਾਫੇ ਦੇ ਵਿੱਚੋਂ ਲੱਖ ਰੁਪਇਆ ਕੱਢ ਲਿਆ ਜਾਂਦਾ। ਫਿਰ ਇਹ ਚੁੱਪ ਚਪੀਤੇ ਬੱਸ ਚੋਂ ਨਿਕਲ ਜਾਂਦੀ ਹੈ, ਪਰ ਡਰਾਈਵਰ ਨੂੰ ਸ਼ੱਕ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਬੱਸ ਪਿੱਛੇ ਲਗਾ ਲੈਂਦਾ ਅਤੇ ਇਸ ਔਰਤ ਤੋਂ ਪੈਸੇ ਕਢਵਾ ਲੈਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਔਰਤ ਨੂੰ ਰੋਕਿਆ ਜਾਂਦਾ ਹੈ ਅਤੇ ਔਰਤ ਦੇ ਵੱਲੋਂ ਜਿਹੜੇ ਨੇ ਪੈਸੇ ਬੱਸ ਦੇ ਵਿੱਚ ਵਗਾ ਕੇ ਮਾਰ ਦਿੱਤੇ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਔਰਤ ਦੇ ਵੱਲੋਂ ਉੱਥੇ ਝੂਠ ਬੋਲਿਆ ਜਾਂਦਾ ਕਿ ਕੀ ਹੋਇਆ, ਮੈਂ ਤਾਂ ਕੁਝ ਵੀ ਨਹੀਂ ਕੀਤਾ। ਤਾਂ ਇੱਥੇ ਇਹ ਕਹਿ ਸਕਦੇ ਹਾਂ ਕਿ ਡਰਾਈਵਰ ਦੀ ਸਮਝਦਾਰੀ ਨਾਲ ਇਸ ਬਜ਼ੁਰਗ ਦੇ ਪੈਸੇ ਜਿਹੜੇ ਨੇ ਵਾਪਸ ਕਰਵਾਏ ਗਏ ਨੇ। ਇਹ ਕਹਿ ਸਕਦੇ ਹਾਂ ਕਿ ਇਸ ਬੇਸ਼ਰਮ ਔਰਤ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ ਨੇ ਕਿ ਇੱਕ ਬਜ਼ੁਰਗ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ, ਫਿਰ ਉੱਪਰੋਂ ਕਹਿੰਦੀ ਹੈ ਕਿ ਮੈਂ ਤਾਂ ਕੁਝ ਵੀ ਨਹੀਂ ਕੀਤਾ, ਅਣਜਾਣ ਬਣਦੀ ਨਜ਼ਰ ਆ ਰਹੀ ਹੈ। ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੱਸ ਦੇ ਬਾਹਰ ਖੜੀ ਹੁੰਦੀ ਹੈ ਤੇ ਇਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਤਾਂ ਕੁਝ ਵੀ ਨਹੀਂ ਕੀਤਾ। ਉੱਥੇ ਖੂਬ ਹੰਗਾਮਾ ਹੁੰਦਾ ਹੈ। ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਔਰਤ ਹੈ ਉਹ ਬੱਸ ਦੇ ਅੱਗੇ ਅੱਗੇ ਭੱਜਦੀ ਨਜ਼ਰ ਆ ਰਹੀ ਹੈ, ਪਰ ਜੋ ਨੌਜਵਾਨ ਵੀਡੀਓ ਬਣਾ ਰਿਹਾ ਹੁੰਦਾ ਉਸ ਦੇ ਪਿੱਛੇ ਪਿੱਛੇ ਜਾਂਦਾ ਹੈ, ਪਰ ਉਹ ਔਰਤ ਹੈ ਜਿਹੜੀ ਰੁਕਦੀ ਨਹੀਂ। ਇਸ ਔਰਤ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਇਸ ਬੇਸ਼ਰਮ ਔਰਤ ਨੂੰ ਰੱਜ ਕੇ ਲਾਹਨਤਾਂ ਜ਼ਰੂਰ ਪਾਇਓ।
ਰੁਪਈਆ ਸੀ ਨਾ ਉਹਨਾਂ ਦਾ, ਇੰਨੇ ਥੱਦੀਆਂ ਸੀ ਭਾਜੀ। ਆ ਨਹੀਂ ਦੋ ਤੀਵੀਆਂ ਸੀ, ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ, ਆਹ ਲਾਲ ਸੂਟ ਵਾਲੀ। ਹਾਂ ਦੇ, ਹਾਂ ਦੇ, ਆਹ ਹਾਂ, ਆਹ ਦੇ।
ਝੋਲਾ ਝੋਲਾ ਚੈੱਕ ਕਰ ਲੈ ਭਾਜੀ। ਇਹਦੇ ਕੋਲ ਆ, ਇਹਦੇ ਕੋਲ ਹੀ ਆ। ਆਹ ਸੱਟ ਤੇ, ਆਹ ਸੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਪੁਲਿਸ ਚੌਂਕੀ ਨੂੰ ਲਾ ਫੋਨ।
ਪੈਸੇ ਕੱਢ ਲੈ, ਆ ਦੇ ਤਾਂ ਆ ਹੁਣ ਸਿੱਟ ਦਿੱਤੇ ਥੱਲੇ। ਸਾਰੇ ਕੱਢ ਲੈ, ਲੱਖ ਰੁਪਈਆ ਕੱਢ ਲਿਆ। ਆਹ ਦੇ, ਆ ਲੈ, ਇਹਦੇ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ।
ਦੇਖ ਲਿਆ। ਅੱਛੇ।
ਥੱਲੇ ਦਸ ਸਿੱਟ ਤੇ ਪੈਸੇ। ਪੈਸੇ ਸਿੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
ਨਹੀਂ, ਮੇਰੇ ਮੈਂ ਨਹੀਂ।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋਮ ਮਾਰਿਆ। ਹਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ।
ਕਿਸੇ ਦਾ ਨੰਬਰ?
ਬਲੇਡ ਮਾਰਿਆ ਨਹੀਂ, ਬਲੇਡ ਮਾਰਿਆ ਨਹੀਂ।
ਚੌਂਕੀ ਦਾ ਨੰਬਰ ਹੈਗਾ?
ਪਤਾ ਨਹੀਂ।
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ। ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ, ਇਹ ਉੱਤਰਦੀ ਦੇ ਦੇਖੇ। ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ ਮੈਨੂੰ ਸ਼ੱਕ ਪਈ। ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟਾ, ਇਹ 'ਚ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਭੈਣ ਲਓ ਇੰਨੀਆਂ ਥੱਦੀਆਂ 500-500 ਦੀਆਂ।
ਕਰ ਫੋਨ ਮਣਾ ਚੌਂਕੀ ਨੂੰ। ਕਰੋ ਫੋਨ ਇਹਨੂੰ। ਕਰ ਮਣਾ।
ਆ ਜਾ ਉਹ ਦਵਾ ਸੱਟ। ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢ ਉੱਤੇ ਸਿੱਟ ਦਿੱਤੇ ਬੱਸ 'ਚ।
ਲਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਹੁਣ ਮਿਲ ਗਿਆ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਨਹੀਂ ਦੇਖ ਲਿਆ। ਮੁੰਡੇ ਨੇ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਤੇ ਇਹ ਲੁਕਾਉਂਦੀ ਸੀ, ਦਵਾ ਸੱਟ ਇਕੱਠੇ ਕਰਦੀ ਸੀ।
ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ?
ਆ ਅੰਕਲ, ਹੁਣ ਆ ਬਲੇਡ ਮਾਰੇ ਨੇ।
ਪੈਸੇ ਬਚ ਗਏ।
ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ ਉਹ। ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ।
ਇਹਨੂੰ ਦੇਖ ਲਿਆ।
ਹਾਂ ਹਾਂ, ਇਹਨੇ ਹੁਣ ਸਿੱਟੇ ਦਵਾ ਸੱਟਾਂ ਨੇ ਪੈਰਾਂ 'ਚ ਸਿੱਟਦੇ ਉੱਥੇ ਬੱਸ 'ਚ।
police ਬੁਲਾ, police ਬੁਲਾ।